ਇਹ ਤੁਸੀਂ ਤਿੰਨ ਪਲੇਟਫਾਰਮ ਨੂੰ ਤੁਸੀਂ ਯੂਜ਼ ਕਰਨਾ ਵਾ। ਦੇਖੋ, ਜਿਹੜਾ ਤੁਹਾਡਾ ਬਿਜ਼ਨਸ ਆ ਜਿਹੜਾ ਉਹ ਬਹੁਤ ਛੇਤੀ ਆਪਣਾ ਲੱਖਾਂ ਦਾ ਬਿਜ਼ਨਸ ਆ ਜਿਹੜਾ ਤੁਸੀਂ ਉਹ ਕਰ, ਜੇ ਉਹ ਲੋਕ ਪੈਸਾ ਕਮਾ ਸਕਦੇ ਨੇ ਤਾਂ ਤੁਸੀਂ ਕਿਉਂ ਨਹੀਂ ਕਮਾ ਸਕਦੇ ਹੈਗੇ? YouTube ਤੋਂ ਵੀ ਤੁਹਾਨੂੰ ਪੈਸਾ ਆਏਗਾ, Facebook ਤੋਂ ਵੀ ਪੈਸਾ ਆਏਗਾ, Instagram ਦੇ ਉੱਤੋਂ ਵੀ ਤੁਹਾਨੂੰ ਪੈਸਾ ਆਏਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਤੁਸੀਂ ਘਰੇ ਬੈਠ ਕੇ ਨਾ ਆਪਣਾ ਲੱਖਾਂ ਦਾ ਬਿਜ਼ਨਸ ਆ ਜਿਹੜਾ ਤੁਸੀਂ ਉਹ ਕਰ ਸਕਦੇ ਹੋ, ਪਰ ਕਿਵੇਂ ਕਰ ਸਕਦੇ ਹੋ? ਦੇਖੋ, ਤੁਸੀਂ ਕੋਈ ਵੀ ਇਨਵੈਸਟਮੈਂਟ ਆ ਜਿਹੜੀ ਤੁਸੀਂ ਉਹ ਨਹੀਂ ਕਰਨੀ ਹੈਗੀ, ਤੁਸੀਂ ਕੋਈ ਵੀ ਇਨਵੈਸਟਮੈਂਟ ਨਹੀਂ ਕਰਨੀ ਹੈਗੀ, ਪਰ ਫਿਰ ਵੀ ਤੁਸੀਂ ਘਰੇ ਬੈਠ ਕੇ ਨਾ ਆਪਣਾ ਲੱਖਾਂ ਦਾ ਬਿਜ਼ਨਸ ਆ ਜਿਹੜਾ ਤੁਸੀਂ ਉਹ ਕਰ ਸਕਦੇ ਹੋ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੈਂ ਜਾਣਦਾ ਵਾਂ, ਜਿਹੜੇ ਘਰੇ ਬੈਠ ਕੇ ਆਪਣਾ ਲੱਖਾਂ ਦਾ ਬਿਜ਼ਨਸ ਆ ਜਿਹੜਾ ਉਹ ਚਲਾ ਰਹੇ ਨੇ। ਨਾ ਤਾਂ ਦੇਖੋ ਉਹਨਾਂ ਨੇ ਕੋਈ ਦੁਕਾਨ ਰੈਂਟ ਤੇ ਲਈ ਹੋਈ, ਨਾ ਉਹਨਾਂ ਨੇ ਕੋਈ ਮਤਲਬ ਕੋਈ ਹੋਟਲ ਰੈਂਟ ਤੇ ਲਿਆ ਹੋਇਆ, ਨਾ ਮਤਲਬ ਉਹਨਾਂ ਨੇ ਕੋਈ ਵੀ ਚੀਜ਼ ਆ ਜਿਹੜੀ ਰੈਂਟ ਤੇ ਨਹੀਂ ਲਈ ਹੈਗੀ, ਬਟ ਉਹ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਮਹੀਨੇ ਦਾ ਲੱਖਾਂ ਦਾ ਬਿਜ਼ਨਸ ਆ ਜਿਹੜਾ ਉਹ ਕਰਦੇ ਪਏ ਨੇ। ਉਹ ਲੱਖਾਂ ਦਾ ਬਿਜ਼ਨਸ ਆ ਜਿਹੜਾ ਤੁਸੀਂ ਵੀ ਕਰ ਸਕਦੇ ਹੋ, ਕੋਈ ਔਖਾ ਕੰਮ ਨਹੀਂ ਹੈਗਾ। ਪਰ ਤੁਸੀਂ ਕਿਵੇਂ ਕਰਨਾ ਵਾ? ਅਗਰ ਤੁਸੀਂ ਘਰੇ ਬੈਠ ਕੇ ਲੱਖਾਂ ਦਾ ਬਿਜ਼ਨਸ ਸੱਚੀ ਕਰਨਾ ਚਾਹੁੰਦੇ ਹੋ ਨਾ, ਤਾਂ ਇਸ ਵੀਡੀਓ ਨੂੰ ਇੱਕ ਵਾਰੀ ਜ਼ਰੂਰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਕੀ ਪਤਾ ਜੋ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂ, ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਮੇਰੀ ਇੱਕ ਗੱਲ ਕਿਤੇ ਕਲਿੱਕ ਕਰ ਗਈ ਨਾ, ਉਸੇ ਗੱਲ ਨੇ ਹੀ ਤੁਹਾਨੂੰ ਲੱਖਾਂ ਦਾ ਜਿਹੜਾ ਬਿਜ਼ਨਸ ਆ ਕਰਨਾ ਸਿਖਾ ਦੇਣਾ ਵਾ, ਉਹਨੇ ਹੀ ਤੁਹਾਡੀ ਜਿਹੜੀ ਜ਼ਿੰਦਗੀ ਆ ਬਦਲ ਦੇਣੀ ਹੈ ਜੀ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਘਰੇ ਬੈਠ ਕੇ ਲੱਖਾਂ ਦਾ ਬਿਜ਼ਨਸ ਆ ਜਿਹੜਾ ਉਹ ਕਿਵੇਂ ਕਰ ਸਕਦੇ ਆ। ਆਪਾਂ ਸ਼ੁਰੂ ਤੋਂ ਸਟੈਪ ਬਾਏ ਸਟੈਪ ਹੀ ਆਪਾਂ ਚੱਲਾਂਗੇ ਕਿ ਤੁਸੀਂ ਬਿਜ਼ਨਸ ਕਿਵੇਂ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣੇ ਬਿਜ਼ਨਸ ਨੂੰ ਗਰੋ ਕਰ ਸਕਦੇ ਹੋ, ਹਨਾ। ਸੋ ਆਪਾਂ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਆਹ ਜਿਹੜਾ ਟਾਈਮ ਆ ਨਾ, ਆਹ ਜਿਹੜਾ ਟਾਈਮ ਆ ਦੇਖੋ ਸੋਸ਼ਲ ਮੀਡੀਆ ਦਾ ਟਾਈਮ ਆ, ਹਨਾ। ਸੋਸ਼ਲ ਮੀਡੀਆ ਦਾ ਜਾਣੀ ਕਿ ਜ਼ਮਾਨਾ ਵਾ। ਅੱਜ ਕੱਲ੍ਹ ਜੇ ਦੇਖਿਆ ਜਾਵੇ ਲੋਕ ਟੀਵੀ ਬਹੁਤ ਘੱਟ ਦੇਖਦੇ ਨੇ, ਟੀਵੀ ਲੋਕੀ ਬਹੁਤ ਘੱਟ ਦੇਖਦੇ ਨੇ, ਠੀਕ ਹੈ ਜੀ। ਬਾਕੀ ਓ ਟੀ ਟੀ ਪਲੇਟਫਾਰਮ ਹੋ ਗਏ, ਜ਼ਿਆਦਾਤਰ ਲੋਕ ਉਹ ਦੇਖਦੇ ਨੇ। ਜਾਂ ਫਿਰ ਜੇ ਜ਼ਿਆਦਾ ਦੇਖਿਆ ਜਾਵੇ ਨਾ, ਸਾਰਿਆਂ ਨਾਲੋਂ ਵੱਧ ਜੇ ਲੋਕ ਦੇਖਦੇ ਨੇ ਉਹ ਦੇਖਦੇ ਨੇ YouTube ਦੇਖਦੇ ਨੇ ਨੰਬਰ ਇੱਕ ਦੇ ਉੱਤੇ, ਨੰਬਰ ਦੋ ਦੇ ਉੱਤੇ Facebook ਵੀ ਦੇਖਦੇ ਨੇ, ਠੀਕ ਹੈ, ਜਾਂ ਫਿਰ Instagram ਦੇ ਉੱਤੇ ਰੀਲਾਂ ਦੇਖਦੇ ਨੇ ਤੇ Telegram ਦੇ ਉੱਤੇ ਉਹ ਮਤਲਬ ਵੀਡੀਓ ਵਗੈਰਾ ਜਿਹੜੀਆਂ ਨੇ ਉਹ ਦੇਖਦੇ ਨੇ, ਠੀਕ ਹੈ ਜੀ। ਜੇ ਦੇਖਿਆ ਜਾਵੇ ਤਾਂ ਆਹ ਤਿੰਨ ਚਾਰ ਪਲੇਟਫਾਰਮ ਨੇ ਜਿਹੜੇ ਲੋਕ ਮਤਲਬ ਬਹੁਤ ਜ਼ਿਆਦਾ ਮਤਲਬ ਇਹਨਾਂ ਨੂੰ ਦੇਖਦੇ ਹੀ ਦੇਖਦੇ ਨੇ। ਜਦੋਂ ਵੀ ਕੋਈ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਸਵੇਰੇ ਉੱਠਦਾ ਵਾ ਨਾ, ਉਹ ਸਭ ਤੋਂ ਪਹਿਲਾਂ ਆਪਣੀ ਫੇਸਬੁੱਕ ਚੈੱਕ ਕਰਦਾ ਵਾ, ਫਿਰ ਇੰਸਟਾਗ੍ਰਾਮ ਦੇ ਉੱਤੇ ਚੈੱਕ ਕਰਦਾ ਵਾ, ਫਿਰ ਜਾ ਕੇ ਉਹ ਆਪਣੀ ਮਤਲਬ YouTube ਆ ਚੈਨਲ ਆ ਉਹ ਚੈੱਕ ਕਰਦਾ ਵਾ, ਜਾਂ ਫਿਰ ਟੈਲੀਗ੍ਰਾਮ ਵਗੈਰਾ ਚੈੱਕ ਕਰਦਾ ਵਾ, ਠੀਕ ਆ ਜੀ।
ਹੁਣ ਦੇਖੋ ਤੁਸੀਂ ਬਿਜ਼ਨਸ ਕਿਵੇਂ ਕਰ ਸਕਦੇ ਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਤੁਸੀਂ ਕੋਈ ਵੀ ਬਿਜ਼ਨਸ ਆ ਜਿਹੜਾ ਤੁਸੀਂ ਹੁਣ ਸ਼ੁਰੂ ਕੀਤਾ ਹੋਇਆ, ਯਾਨੀ ਕਿ ਤੁਹਾਡਾ ਬਿਜ਼ਨਸ ਆ ਬਹੁਤ ਛੋਟੇ ਲੈਵਲ ਦਾ ਵਾ, ਤੁਹਾਡਾ ਬਿਜ਼ਨਸ ਬਹੁਤ ਛੋਟੇ ਲੈਵਲ ਦਾ ਵਾ। ਮੰਨ ਕੇ ਚੱਲੋ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਸਿਲਾਈ ਕਢਾਈ ਦਾ ਕੰਮ ਕਰਦਾ ਵਾ, ਠੀਕ ਹੈ ਜੀ, ਸਿਲਾਈ ਕਢਾਈ ਦਾ ਕੰਮ ਕਰਦਾ ਵਾ ਨੰਬਰ ਇੱਕ ਦੇ ਉੱਤੇ, ਜਾਂ ਫਿਰ ਕਈ ਮੇਰੇ ਭੈਣ ਭਰਾਵਾਂ ਦੇ ਡਾਇਰੀ ਫਾਰਮ ਨੇ, ਠੀਕ ਹੈ ਜੀ, ਡਾਇਰੀ ਫਾਰਮ ਨੇ ਉਹਨਾਂ ਦੇ, ਠੀਕ ਹੈ ਜੀ, ਜਾਂ ਫਿਰ ਕਈ ਮਤਲਬ ਵੀ ਉਹਨਾਂ ਦੇ ਮਤਲਬ ਵੀ ਪ੍ਰੋਪਰਟੀ ਦਾ ਕੰਮ ਆ, ਕਈਆਂ ਦਾ ਪ੍ਰੋਪਰਟੀ ਦਾ ਕੰਮ ਆ, ਹਨਾ। ਮੰਨ ਕੇ ਚੱਲੋ ਕੋਈ ਵੀ ਜਿੰਨਾ ਮੰਨ ਕੇ ਚੱਲੋ ਉਹਨਾਂ ਆਪ ਦਾ ਕੰਮ ਆ, ਘਰੇ ਬੈਠ ਕੇ ਉਹ ਕਰਦੇ ਨੇ, ਪਰ ਉਹਨਾਂ ਨੂੰ ਇੰਨੀ ਗਰੋਥ ਆ ਜਿਹੜੀ ਉਹ ਨਹੀਂ ਮਿਲੀ ਹੈਗੀ। ਹੁਣ ਤੁਸੀਂ ਆਪਣੇ ਇਸੇ ਬਿਜ਼ਨਸ ਨੂੰ ਇੱਕ ਵੱਡੇ ਲੈਵਲ ਤੱਕ ਕਿਵੇਂ ਲੈ ਕੇ ਜਾ ਸਕਦੇ ਹੋ ਤੇ ਤੁਸੀਂ ਲੱਖਾਂ ਰੁਪਏ ਦਾ ਬਿਜ਼ਨਸ ਤੁਸੀਂ ਘਰੇ ਬੈਠ ਕੇ ਮਹੀਨੇ ਦਾ ਬੜੇ ਆਰਾਮ ਨਾਲ ਤੁਸੀਂ ਕਿਵੇਂ ਕਰ ਸਕਦੇ ਹੋ? ਦੇਖੋ ਦੇਖੋ ਸਭ ਤੋਂ ਪਹਿਲਾਂ ਦੇਖੋ ਤੁਸੀਂ ਕੀ ਕਰਨਾ ਵਾ, ਤੁਸੀਂ ਆਪਣਾ ਇੱਕ YouTube ਦੇ ਉੱਤੇ ਇੱਕ ਚੈਨਲ ਬਣਾ ਲੈਣਾ, ਠੀਕ ਹੈ ਜੀ। YouTube ਦੇ ਉੱਤੇ ਆਪਣਾ ਚੈਨਲ ਬਣਾ ਲੈਣਾ, ਜਿਹੜਾ ਵੀ ਨਾਮ ਤੁਹਾਨੂੰ ਵਧੀਆ ਲੱਗਦਾ ਵਾ ਉਸੇ ਨਾਮ ਦੇ ਉੱਤੇ ਤੁਸੀਂ ਆਪਣਾ YouTube channel ਆ ਜਿਹੜਾ ਤੁਸੀਂ ਉਹ ਬਣਾ ਲੈਣਾ। ਫਿਰ ਤੁਸੀਂ Facebook ਦੇ ਉੱਤੇ ਆਪਣਾ ਪੇਜ ਬਣਾ ਲੈਣਾ, Facebook ਦੇ ਉੱਤੇ ਵੀ ਉਸੇ ਨਾਂ ਦੇ, ਜਿਹੜੇ ਨਾਂ ਦੇ ਉੱਤੇ ਤੁਸੀਂ YouTube channel ਬਣਾਓਗੇ ਉਸੇ ਨਾਂ ਦੇ ਉੱਤੇ ਤੁਸੀਂ Facebook ਦੇ ਉੱਤੇ ਆਪਣਾ ਪੇਜ ਬਣਾਓਗੇ। ਇਸੇ ਤਰ੍ਹਾਂ ਤੁਸੀਂ Instagram ਦੇ ਉੱਤੇ ਆਪਣਾ ਇੱਕ ਪੇਜ ਬਣਾਓਗੇ, ਉਹ ਵੀ ਤੁਸੀਂ ਇੱਕੋ ਨਾਮ ਦੇ ਉੱਤੇ, ਜਿਹੜਾ YouTube ਦੇ ਉੱਤੇ ਹੋਊਗਾ, Facebook ਤੇ ਹੋਏਗਾ, ਉਹੀ ਤੁਹਾਡਾ Instagram ਦੇ ਉੱਤੇ ਤੁਹਾਡਾ ਪੇਜ ਦਾ ਨਾਮ ਹੋਏਗਾ, ਠੀਕ ਹੈ ਜੀ। ਇਹ ਤੁਸੀਂ ਤਿੰਨ ਪਲੇਟਫਾਰਮ ਨੂੰ ਤੁਸੀਂ ਯੂਜ਼ ਕਰਨਾ ਵਾ, ਠੀਕ ਹੈ ਜੀ। ਹੁਣ ਜਦੋਂ ਤੁਹਾਡਾ YouTube ਦੇ ਉੱਤੇ ਚੈਨਲ ਬਣ ਗਿਆ, ਪਹਿਲਾਂ ਤਾਂ ਇੱਕ ਗੱਲ ਮੇਰੀ ਸਮਝੋ, YouTube ਤੇ ਤੁਸੀਂ ਚੈਨਲ ਬਣਾਓਗੇ, ਤੁਸੀਂ ਇਹਦੇ ਤੇ ਵੀਡੀਓ ਅਪਲੋਡ ਕਰੋਗੇ, YouTube ਤੁਹਾਨੂੰ ਪੈਸਾ ਦੇਗਾ। Facebook ਤੇ ਤੁਸੀਂ ਆਪਣਾ ਪੇਜ ਬਣਾਓਗੇ, ਇਹਦੇ ਤੇ ਵੀਡੀਓ ਅਪਲੋਡ ਕਰੋਗੇ, ਇਹ ਵੀ ਤੁਹਾਨੂੰ ਪੈਸਾ ਦੇਗਾ। Instagram ਤੇ ਤੁਸੀਂ ਵੀਡੀਓ ਬਣਾਓਗੇ, ਰੀਲਾਂ ਪਾਓਗੇ, ਤਾਂ ਵੀ ਤੁਹਾਨੂੰ ਇਹ ਪੈਸਾ ਦੇਗਾ, ਠੀਕ ਹੈ ਜੀ। ਦੇਖੋ ਵੀਡੀਓ ਤੁਹਾਡੀ ਇੱਕ ਹੋਏਗੀ, ਵੀਡੀਓ ਇੱਕ ਹੋਏਗੀ, ਪਲੇਟਫਾਰਮ ਤਿੰਨ ਹੋਣਗੇ, ਯਾਨੀ ਕਿ ਇੱਕ ਤੀਰ ਨਾਲ ਤਿੰਨ ਨਿਸ਼ਾਨੇ ਵੱਜਣਗੇ, ਠੀਕ ਹੈ। YouTube ਤੋਂ ਵੀ ਤੁਹਾਨੂੰ ਪੈਸਾ ਆਏਗਾ, Facebook ਤੋਂ ਵੀ ਪੈਸਾ ਆਏਗਾ, Instagram ਦੇ ਉੱਤੋਂ ਵੀ ਤੁਹਾਨੂੰ ਪੈਸਾ ਆਏਗਾ। ਤਿੰਨ ਚੀਜ਼ਾਂ ਤੋਂ ਤੁਹਾਨੂੰ ਪੈਸਾ ਆ ਰਿਹਾ ਵਾ, ਠੀਕ ਹੈ ਜੀ। ਜੇ ਆਪਾਂ ਮੰਨ ਕੇ ਚੱਲੀਏ, ਆਪਾਂ ਕਹਿੰਦੇ ਵੀ ਯਾਰ ਸਾਨੂੰ YouTube ਤੋਂ ਪੈਸਾ ਬਹੁਤ ਘੱਟ ਆ ਰਿਹਾ, ਕਿੰਨਾ ਆ ਰਿਹਾ ਮਹੀਨੇ ਦਾ? ਪੰਜ ਹਜ਼ਾਰ, ਸੱਤ ਹਜ਼ਾਰ ਰੁਪਈਆ ਜਾਂ ਫਿਰ ਅੱਠ ਹਜ਼ਾਰ ਰੁਪਏ ਤੱਕ ਆ ਰਿਹਾ ਵਾ, ਠੀਕ ਹੈ ਜੀ। ਜਾਂ ਫਿਰ Facebook ਤੋਂ ਵੀ ਸਾਨੂੰ ਅੱਠ ਦਸ ਹਜ਼ਾਰ ਮਸਾਂ ਆ ਰਿਹਾ ਵਾ, Instagram ਤੋਂ ਵੀ ਇੰਨਾ ਆ ਰਿਹਾ ਵਾ, ਵੀ ਸਾਡੀ ਇੰਨੀ ਕਮਾਈ ਨਹੀਂ ਹੈਗੀ। ਪਰ ਗੱਲ ਸਾਡੀ ਹੈਗੀ ਲੱਖਾਂ ਦਾ ਬਿਜ਼ਨਸ ਦੀ, ਅਸੀਂ ਲੱਖਾਂ ਦਾ ਬਿਜ਼ਨਸ ਕਿਵੇਂ ਕਰ ਸਕਦੇ ਹਾਂ? ਹੁਣ ਆਪਾਂ ਉਹਦੇ ਤੇ ਹੁੰਨੇ ਆ। ਹੁਣ ਦੇਖੋ, ਜੇ ਤੁਹਾਡਾ ਸਿਲਾਈ ਕਢਾਈ ਦਾ ਕੰਮ ਆ, ਹਨਾ, ਤੁਹਾਡਾ ਸਿਲਾਈ ਕਢਾਈ ਦਾ ਕੰਮ ਆ, ਤੁਸੀਂ ਸੂਟ ਵਗੈਰਾ ਵੇਚਦੇ ਹੋ, ਠੀਕ ਹੈ ਜੀ, ਤੁਹਾਡਾ ਸੂਟਾਂ ਦੀ ਦੁਕਾਨ ਆ ਜਾਂ ਕੁਛ ਵੀ ਆ, ਤੁਸੀਂ ਆਪਣੇ ਘਰ ਦੇ ਵਿੱਚ ਹੀ ਸੂਟ ਰੱਖੇ ਹੋਏ ਨੇ, ਹਨਾ। ਤੁਸੀਂ ਕੀ ਕਰਨਾ ਵਾ, ਜਿਹੜਾ ਵੀ ਤੁਸੀਂ ਸੂਟ ਲੈ ਕੇ ਆਉਂਦੇ ਹੋ ਨਵਾਂ, ਤੁਸੀਂ ਕੀ ਕਰਨਾ, ਉਹਦੀ ਵੀਡੀਓ ਬਣਾਉਣੀ ਆ। ਉਹਦੀ ਵੀਡੀਓ ਬਣਾ ਕੇ ਤੁਸੀਂ ਉਹ ਸੂਟ ਦੀ ਪੂਰੀ ਡਿਟੇਲ ਦੱਸਣੀ ਆ, ਉਹਦੀ ਪੂਰੀ ਡਿਟੇਲ ਦੱਸਣੀ ਆ ਤੇ ਤੁਸੀਂ ਉਸੇ ਵੀਡੀਓ ਨੂੰ YouTube ਦੇ ਉੱਤੇ ਅਪਲੋਡ ਕਰ ਦੇਣਾ, Facebook ਦੇ ਉੱਤੇ ਅਪਲੋਡ ਕਰ ਦੇਣਾ ਤੇ ਉਹਦੀ ਛੋਟੀ ਛੋਟੀ ਰੀਲਾਂ ਕੱਟ ਕੇ ਤੁਸੀਂ Instagram ਦੇ ਉੱਤੇ ਅਪਲੋਡ ਕਰ ਦੇਣਾ। ਤੁਸੀਂ ਰੋਜ਼ ਰੋਜ਼ ਤੁਸੀਂ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ। ਜਿਹੜੇ ਮੇਰੇ ਭੈਣ ਭਰਾਵਾਂ ਦਾ ਸੂਟਾਂ ਦਾ ਕੰਮ ਆ ਜਾਂ ਸਿਲਾਈ ਕਢਾਈ ਦਾ ਕੰਮ ਆ ਜਾਂ ਫਿਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਆ, ਉਹ ਤਾਂ ਵੀਡੀਓ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਵੀ ਅਪਲੋਡ ਕਰ ਸਕਦੇ ਆ, ਠੀਕ ਹੈ ਜੀ। ਜਦੋਂ ਤੁਸੀਂ ਮਹੀਨੇ ਦੇ ਵਿੱਚ ਤੁਸੀਂ ਤੀਹ ਪੈਂਤੀ ਵੀਡੀਓ ਤੁਸੀਂ ਅਪਲੋਡ ਕਰ ਦੋਗੇ ਤਾਂ ਤੁਹਾਡੀ ਵੀਡੀਓ ਕੋਈ ਨਾ ਕੋਈ ਵਾਇਰਲ ਇੱਕ ਸੌ ਇੱਕ ਪਰਸੈਂਟ ਹੋਏਗੀ ਹੀ ਹੋਏਗੀ। ਜਦੋਂ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਗਈ, ਉਹਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਆ। ਠੀਕ ਹੈ ਜੀ। ਕਿਵੇਂ ਜ਼ਿੰਦਗੀ ਬਦਲੇਗੀ? ਦੇਖੋ, ਜਦੋਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਇੱਕ ਤੁਹਾਨੂੰ YouTube ਤੋਂ ਪੈਸਾ ਆਊਗਾ, Facebook ਤੋਂ ਵੀ ਆਊਗਾ, Instagram ਤੋਂ ਵੀ ਆਊਗਾ। ਇਹ ਤਾਂ ਪਲੇਟਫਾਰਮਾਂ ਤੋਂ ਪੈਸਾ ਤੁਹਾਨੂੰ ਆਉਣਾ ਹੀ ਆਉਣਾ ਵਾ। ਉਸ ਤੋਂ ਬਾਅਦ ਆਹ ਮੰਨ ਕੇ ਚੱਲੋ ਤੁਹਾਡੀ ਇੱਕ ਵੀਡੀਓ ਦੇ ਇੱਕ ਲੱਖ ਵਿਊ ਹੋ ਗਏ, ਇੱਕ ਲੱਖ ਵਿਊ ਹੋ ਗਏ। ਜਦੋਂ ਤੁਸੀਂ ਮਤਲਬ ਵੀ ਆਪਣੀ ਵੀਡੀਓ ਪਾਉਂਗੇ, ਉਹਦੇ ਵਿੱਚ ਤੁਸੀਂ ਇਹ ਵੀ ਬੋਲੋਗੇ ਨਾ, ਸਾਡੇ ਕੋਲ ਇਹ ਸੂਟ ਆਇਆ ਵਾ ਜੀ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਹ ਸੂਟ ਦੀ ਜਿਹੜੀ ਕੀਮਤ ਆ, ਉਹ ਇਹ ਸੂਟ ਦੀ ਕੀਮਤ ਪੰਜ ਸੌ ਰੁਪਈਆ, ਛੇ ਸੌ ਰੁਪਈਆ, ਸੱਤ ਸੌ ਰੁਪਈਆ, ਅੱਠ ਸੌ ਰੁਪਈਆ, ਜੋ ਵੀ ਤੁਸੀਂ ਕੀਮਤ ਰੱਖੀ ਹੋਊਗੀ ਤੁਸੀਂ ਉਹ ਬੋਲਣੀ ਆ। ਬਾਕੀ ਤੁਸੀਂ ਆਫਰ ਵੀ ਲਾ ਸਕਦੇ ਹੋ ਵੀ ਜੇ ਤੁਸੀਂ ਤਿੰਨ ਸੂਟ ਇਕੱਠੇ ਲਓਗੇ ਤੁਹਾਨੂੰ ਇੰਨੇ ਸਸਤੇ ਪੈ ਜਾਣਗੇ, ਜੇ ਤੁਸੀਂ ਤੁਹਾਨੂੰ ਇੰਨੇ ਸਸਤੇ ਪੈ ਜਾਣਗੇ। ਠੀਕ ਹੈ ਜੀ। ਇੱਕ ਸੂਟ ਦੀ ਕੋਸਟ ਤੁਹਾਨੂੰ ਤਿੰਨ ਸੌ ਰੁਪਈਆ ਪਈ ਆ ਪਿੱਛੋਂ, ਤੇ ਤੁਸੀਂ ਸੇਲ ਕਿੰਨੇ ਦਾ ਕੀਤਾ ਇੱਕ ਸੂਟ? ਪੰਜ ਸੌ ਰੁਪਏ ਦਾ, ਯਾਨੀ ਕਿ ਤੁਹਾਨੂੰ ਦੋ ਸੌ ਰੁਪਏ ਦਾ ਪ੍ਰੋਫਿਟ ਹੋ ਗਿਆ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਉਹ ਕਿਸੇ ਸ਼ੋਪ ਦੇ ਉੱਤੇ ਜਾ ਕੇ ਆਪਣੇ ਦੋ ਦੋ ਤਿੰਨ ਤਿੰਨ ਘੰਟੇ ਖਰਾਬ ਕਰੇ, ਕਿਤੇ ਜਾ ਕੇ ਮੱਥਾ ਮਾਰੇ, ਉਹਨੂੰ ਦਿਨ ਦੇ ਵਿੱਚ ਦੋ ਸੂਟ ਪਸੰਦ ਹੋਣ। ਜੇ ਤੁਹਾਡੇ ਉਹਨਾਂ ਨੂੰ ਤੁਹਾਡਾ ਚੈਨਲ ਉਹ ਫੋਲੋ ਕਰਨਗੇ, ਉਹਨਾਂ ਨੂੰ ਤੁਹਾਡੇ ਸੂਟ ਵਧੀਆ ਲੱਗਣ ਲੱਗ ਗਏ, ਤਾਂ ਉਹਨਾਂ ਨੇ ਤਾਂ ਆਪਣੇ ਆਪ ਹੀ ਉਹ ਤੁਹਾਡੇ ਕੋਲ ਆਰਡਰ ਕਰ ਦੇਣੇ ਆ, ਤੁਸੀਂ ਉਹਨਾਂ ਨੂੰ ਭੇਜ ਦੇਣੇ ਆ। ਤੁਹਾਨੂੰ ਇੱਕ ਸੂਟ ਪਿੱਛੇ ਦੋ ਸੌ ਰੁਪਈਆ ਬਚਦਾ ਪਿਆ ਵਾ, ਦੋ ਸੌ ਰੁਪਈਆ ਬਚਦਾ ਪਿਆ ਵਾ। ਮੰਨ ਕੇ ਚੱਲੋ ਇੱਕ ਲੱਖ ਦੇ ਵਿੱਚੋਂ ਤੁਹਾਡੇ ਮੰਨ ਕੇ ਚੱਲੋ ਚਾਲੀ ਹਜ਼ਾਰ ਲੋਕਾਂ ਨੇ ਵੀ ਸੂਟ ਤੁਹਾਨੂੰ ਆਰਡਰ ਕਰਤੇ, ਤਾਂ ਤੁਸੀਂ ਦੋ ਸੌ ਰੁਪਈਆ ਬਚਾਉਂਦੇ ਪਏ ਸੀ ਨਾ ਇੱਕ ਸੂਟ ਚੋਂ, ਤਾਂ ਚਾਲੀ ਹਜ਼ਾਰ ਨੂੰ ਦੋ ਸੌ ਨਾਲ ਗੁਣਾ ਕਰ ਲਓ, ਤੁਸੀਂ ਆਪਣੇ ਆਪ ਹਿਸਾਬ ਲਾ ਲਓ ਤੁਹਾਨੂੰ ਕਿੰਨਾ ਫਾਇਦਾ ਹੋ ਗਿਆ। ਲੱਖ ਰੁਪਏ ਦੇ ਨੇੜੇ ਤੇੜੇ ਤੁਹਾਨੂੰ ਫਾਇਦਾ ਹੋ ਗਿਆ ਸਿਰਫ ਸੂਟ ਵੇਚਣ ਨਾਲ ਹੀ। ਠੀਕ ਹੈ ਜੀ। ਇਸੀ ਤਰ੍ਹਾਂ ਜਿਹੜੇ ਮੇਰੇ ਭੈਣ ਭਰਾਵਾਂ ਦਾ ਡੇਅਰੀ ਫਾਰਮ ਦਾ ਕੰਮ ਆ, ਉਹ ਕਰ ਸਕਦੇ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪਿਓਰ ਦੁੱਧ, ਪਿਓਰ ਦਹੀਂ, ਪਿਓਰ ਘਿਓ, ਪਿਓਰ ਮੱਖਣ ਮਿਲਦਾ ਨਹੀਂ ਹੈਗਾ ਕਿਤੇ ਵੀ। ਠੀਕ ਹੈ ਜੀ। ਜਿਨ੍ਹਾਂ ਦਾ ਡੇਅਰੀ ਫਾਰਮ ਆ, ਮਤਲਬ ਮੰਨ ਕੇ ਜੀ YouTube ਦੇ ਉੱਤੇ ਆਪਣਾ ਚੈਨਲ ਬਣਾ ਲੈਣ, ਉਹ ਦੱਸਣ ਵੀ ਸਾਡਾ ਡੇਅਰੀ ਫਾਰਮ ਆ, ਖੁਦ ਅਸੀਂ ਦੇਸੀ ਘਿਓ ਤਿਆਰ ਕਰਦੇ ਹਾਂ, ਖੁਦ ਅਸੀਂ ਮੱਖਣ ਤਿਆਰ ਕਰਦੇ ਹਾਂ, ਦੁੱਧ ਅਸੀਂ ਤਿਆਰ ਕਰਦੇ ਹਾਂ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਮਤਲਬ ਵੀ ਘਰ ਦਾ ਦੇਸੀ ਘਿਓ, ਦੁੱਧ, ਦਹੀਂ, ਮੱਖਣ ਲੈਣਾ ਚਾਹੁੰਦਾ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਅਸੀਂ ਆਨਲਾਈਨ ਜਿਹੜੀ ਡਿਲੀਵਰੀ ਆ ਉਹ ਵੀ ਅਸੀਂ ਕਰ ਦਾਂਗੇ। ਠੀਕ ਹੈ ਜੀ। ਤਾਂ ਲੋਕ ਤੁਹਾਡੇ ਕੋਲੋਂ ਘਿਓ ਆ ਜਿਹੜਾ ਇੱਕ ਸੌ ਇੱਕ ਪਰਸੈਂਟ ਲੈਣਗੇ ਹੀ ਲੈਣਗੇ। ਮੰਨ ਕੇ ਚੱਲੋ ਤੁਹਾਡੇ ਘਿਓ ਦੀ ਕੋਸਟ ਆ ਜਿਹੜੀ ਤੁਹਾਡੇ ਜਿਹੜਾ ਮਤਲਬ ਤੁਸੀਂ ਮਿਹਨਤ ਕਰਦੇ ਹੋ, ਤੁਹਾਨੂੰ ਘਿਓ ਦੀ ਕੋਸਟ ਆ ਜਿਹੜੀ ਤੁਹਾਡੀ ਪੰਜ ਸੌ ਤੋਂ ਲੈ ਕੇ ਅੱਠ ਸੌ ਰੁਪਏ ਪਈ ਆ, ਉਦਾਹਰਨ ਦੇ ਰਿਹਾ ਮੈਂ ਤੁਹਾਨੂੰ, ਠੀਕ ਆ। ਬਟ ਤੁਸੀਂ ਵੇਚ ਰਹੇ ਹੋ ਤੁਸੀਂ ਹਜ਼ਾਰ ਰੁਪਈਆ। ਠੀਕ ਹੈ ਜੀ। ਜੇ ਤੁਹਾਨੂੰ ਪੰਜ ਸੌ ਰੁਪਏ ਪਈ ਆ ਤਾਂ ਤੁਹਾਨੂੰ ਪੰਜ ਸੌ ਰੁਪਏ ਦਾ ਪ੍ਰੋਫਿਟ ਹੁੰਦਾ ਪਿਆ ਵਾ। ਠੀਕ ਹੈ ਜੀ। ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਵਿੱਚ ਤੁਸੀਂ ਚਾਲੀ ਕਿਲੋ ਚਾਲੀ ਕਿਲੋ ਜੇ ਤੁਸੀਂ ਘਿਓ ਵੇਚਤਾ ਤਾਂ ਤੁਹਾਨੂੰ ਦੇਖ ਲਓ ਆਪਣਾ ਹਿਸਾਬ ਲਾ ਲਓ ਤੁਹਾਨੂੰ ਪੰਜ ਸੌ ਰੁਪਏ ਇੱਕ ਕਿਲੋ ਪਿੱਛੇ ਬਚਦਾ ਪਿਆ ਸੀ, ਤੇ ਚਾਲੀ ਕਿਲੋ ਪਿੱਛੇ ਦੇਖ ਲਓ ਤੁਹਾਨੂੰ ਕਿੰਨੇ ਪੈਸੇ ਬਚ ਗਏ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ YouTube ਤੋਂ ਵੀ ਪੈਸਾ ਆਏਗਾ, Facebook ਤੋਂ ਵੀ ਆਏਗਾ, Instagram ਤੋਂ ਵੀ ਆਏਗਾ। ਇਹ ਤੁਹਾਡਾ ਮਤਲਬ ਵੀ ਜਿਹੜੇ YouTube ਹੋ ਗਿਆ, Facebook ਹੋ ਗਿਆ, Instagram ਹੋ ਗਿਆ, ਇਹ ਤੁਹਾਡੇ ਬਿਜ਼ਨਸ ਨੂੰ ਅੱਗੇ ਲੈ ਕੇ ਜਾਏਗਾ, ਪਿੱਛੇ ਨਹੀਂ ਲੈ ਕੇ ਜਾਏਗਾ। ਇਹ ਤੁਹਾਡੇ ਬਿਜ਼ਨਸ ਨੂੰ ਗਰੋ ਕਰਨ ਦੇ ਵਿੱਚ ਤੁਹਾਡੀ ਹੈਲਪ ਕਰੇਗਾ। ਤੁਸੀਂ ਬਹੁਤ ਸਾਰੇ ਲੋਕਾਂ ਦੀ ਵੀਡੀਓ ਦੇਖਦੇ ਹੋਣੇ ਜਿਹੜੇ ਮਤਲਬ ਵੀ ਸਿਲਾਈ ਕਢਾਈ ਦੇ ਸੂਟਾਂ ਦੀ ਹੁੰਦੀ ਹੈ ਵੀਡੀਓ, ਜਾਂ ਫਿਰ ਕੋਈ ਹੋਰ ਟੌਪਿਕ ਦੇ ਉੱਤੇ ਵੀਡੀਓ ਹੁੰਦੀ ਨੇ, ਬਹੁਤ ਸਾਰੇ ਹੁੰਦੇ ਨੇ, ਯਾਨੀ ਕਿ ਉਹ ਆਪਣੇ ਬਿਜ਼ਨਸ ਨੂੰ ਗਰੋ ਕਰਦੇ ਪਏ ਨੇ। ਕਈ ਤਾਂ ਮਤਲਬ ਲੋਕ ਇਹੋ ਜਿਹੇ ਜਿਨ੍ਹਾਂ ਨੇ ਰੈਸਟੋਰੈਂਟ ਖੋਲ੍ਹੇ ਨੇ, ਉਹ ਵਲੋਗਰਾਂ ਨੂੰ ਬੁਲਾ ਬੁਲਾ ਕੇ ਆਪਣੇ ਵੀਡੀਓ ਬਣਵਾ ਰਹੇ ਨੇ ਤੇ ਲੋਕਾਂ ਨੂੰ ਸ਼ੋਅ ਕਰਦੇ ਪਏ ਨੇ ਵੀ ਤੁਸੀਂ ਸਾਡੇ ਰੈਸਟੋਰੈਂਟ ਤੇ ਇੱਕ ਵਾਰੀ ਖਾਣ ਆਓ, ਜੇ ਤੁਸੀਂ ਖਾਣ ਆਓਗੇ ਤਾਂ ਅਸੀਂ ਤੁਹਾਨੂੰ ਇੰਨਾ ਡਿਸਕਾਊਂਟ ਆ ਜਿਹੜਾ ਅਸੀਂ ਦੇਵਾਂਗੇ। ਠੀਕ ਹੈ ਜੀ। ਸੋ ਅਗਰ ਦੇਖੋ ਤੁਸੀਂ ਕੋਈ ਵੀ ਬਿਜ਼ਨਸ ਕਰਦੇ ਹੋ, ਕੋਈ ਵੀ, ਜਾਂ ਫਿਰ ਤੁਸੀਂ ਕਰਨ ਬਾਰੇ ਸੋਚਦੇ ਪਏ ਹੋ ਵੀ ਯਾਰ ਮੈਂ ਆਹ ਬਿਜ਼ਨਸ ਆ ਜਿਹੜਾ ਮੈਂ ਇਹ ਕਰਨਾ ਚਾਹੁੰਦਾ, ਮੇਰੇ ਦੇ ਵਿੱਚ ਆਹ ਕੁਆਲਿਟੀ ਆ, ਮੇਰੇ ਵਿੱਚ ਆਹ ਕੁਆਲਿਟੀ ਆ, ਮੈਂ ਇਹ ਚੀਜ਼ ਬੜੇ ਵਧੀਆ ਤਰੀਕੇ ਨਾਲ ਕਰ ਲੈਂਦਾ ਵਾਂ, ਠੀਕ ਆ। ਜਾਂ ਫਿਰ ਤੁਸੀਂ ਕਹੋ ਵੀ ਮੈਂ ਇਹ ਚੀਜ਼ ਨੂੰ ਇਸ ਤਰੀਕੇ ਨਾਲ ਕਰ ਸਕਦਾ ਵਾਂ। ਪਰ ਸਭ ਤੋਂ ਪਹਿਲਾਂ ਦੇਖੋ ਤੁਸੀਂ ਕੋਈ ਰੁਪਈਆ ਆਪਣੇ ਵੱਲੋਂ ਨਹੀਂ ਲਾਉਣਾ ਹੈਗਾ, ਤੁਸੀਂ ਸਿਰਫ YouTube ਦੇ ਉੱਤੇ ਮਤਲਬ ਵੀ ਤੁਸੀਂ ਆਪਣਾ ਚੈਨਲ ਬਣਾਉਣਾ ਵਾ ਤੇ ਜੋ ਵੀ ਤੁਸੀਂ ਆਪਣਾ ਕੰਮ ਕਰਦੇ ਹੋ ਉਹਦੀ ਵੀਡੀਓ ਤੁਸੀਂ ਬਣਾਈ ਜਾਓ। ਤੁਸੀਂ ਇਹ ਚੀਜ਼ ਦੇ ਉੱਤੇ ਮਤਲਬ ਵੀ ਉਹ ਨਹੀਂ ਕਰਨਾ ਹੈਗਾ ਵੀ ਮੇਰੀ ਤਾਂ ਵੀਡੀਓ ਵਾਇਰਲ ਹੋ ਨਹੀਂ ਰਹੀ, ਨਹੀਂ, ਤੁਸੀਂ ਚੁੱਪਚਾਪ ਆਪਣਾ ਕੰਮ ਆ ਜਿਹੜਾ ਤੁਸੀਂ ਕਰਦੇ ਰਹਿਣਾ, ਮਿਹਨਤ ਕਰਦੇ ਰਹਿਣਾ ਵਾ, ਤੁਹਾਡੀ ਕੋਈ ਨਾ ਕੋਈ ਵੀਡੀਓ ਵਾਇਰਲ ਹੋਏਗੀ। ਬਸ ਜੇ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਗਈ, ਤੁਹਾਡਾ ਚੈਨਲ ਗਰੋਥ ਵਾਂਗੂ ਭੱਜਿਆ ਜਾਊਗਾ ਤੇ ਇੱਕ ਮਹੀਨੇ ਬਾਅਦ, ਦੋ ਮਹੀਨੇ ਬਾਅਦ ਜਾਂ ਫਿਰ ਤਿੰਨ ਮਹੀਨੇ ਬਾਅਦ ਤੁਹਾਡਾ ਬਿਜ਼ਨਸ ਵੀ ਦੇਖੋ ਗੋਲੀ ਵਾਂਗੂ ਭੱਜਦਾ ਜਾਊਗਾ। ਤੁਸੀਂ ਘਰੇ ਬੈਠ ਕੇ ਹੀ ਮਹੀਨੇ ਦੇ ਲੱਖਾਂ ਰੁਪਈਆ ਦਾ ਬਿਜ਼ਨਸ ਆ ਜਿਹੜਾ ਤੁਸੀਂ ਉਹ ਸ਼ੁਰੂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਇਹ ਚੀਜ਼ ਚੈੱਕ ਕਰੋ ਵੀ ਤੁਸੀਂ ਜਿਹੜਾ ਬਿਜ਼ਨਸ ਕਰਨਾ ਚਾਹੁੰਦੇ ਹੋ, ਮਤਲਬ ਤੁਸੀਂ ਕਿਹੜੇ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਹਨਾ। ਜਿਹੜਾ ਤੁਹਾਡਾ ਬਿਜ਼ਨਸ ਆ ਬਸ ਤੁਸੀਂ ਉਹਦੇ ਰਿਲੇਟਡ ਹੀ ਆਪਣਾ YouTube ਦੇ ਉੱਤੇ ਚੈਨਲ ਬਣਾਉਣਾ ਵਾ ਤੇ ਉੱਤੇ ਹੀ ਤੁਸੀਂ ਲਗਾਤਾਰ ਕੰਮ ਕਰਨਾ ਵਾ। ਤੁਹਾਨੂੰ ਦੇਖੋ YouTube ਤੋਂ ਵੀ ਪੈਸਾ ਆਊਗਾ, ਯਾਨੀ ਕਿ ਸੋਸ਼ਲ ਮੀਡੀਆ ਤੋਂ ਵੀ ਤੁਹਾਨੂੰ ਪੈਸਾ ਆਊਗਾ ਤੇ ਤੁਹਾਡਾ ਜਿਹੜਾ ਬਿਜ਼ਨਸ ਆ ਉਹ ਵੀ ਅੱਗੇ ਨਾਲੋਂ ਜ਼ਿਆਦਾ ਗਰੋ ਜਿਹੜਾ ਉਹ ਕਰੇਗਾ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਮਹੀਨੇ ਦੇ ਵਿੱਚ ਪੰਜ ਪੰਜ ਦਸ ਦਸ ਲੱਖ ਰੁਪਈਆ ਬੜੇ ਆਰਾਮ ਨਾਲ ਕਮਾਈ ਜਾ ਰਹੇ ਨੇ। ਜੇ ਉਹ ਲੋਕ ਪੈਸਾ ਕਮਾ ਸਕਦੇ ਨੇ ਤਾਂ ਤੁਸੀਂ ਕਿਉਂ ਨਹੀਂ ਕਮਾ ਸਕਦੇ ਹੈਗੇ? ਤੁਸੀਂ ਦਿਮਾਗ ਤੋਂ ਕੰਮ ਨਹੀਂ ਲੈਂਦੇ ਹੈਗੇ। ਜਿਹੜਾ ਵੀ ਤੁਸੀਂ ਬਿਜ਼ਨਸ ਕਰਦੇ ਹੋ ਜਾਂ ਫਿਰ ਕੋਈ ਵੀ ਤੁਸੀਂ ਕੰਮ ਕਰਦੇ ਹੋ ਨਾ, ਉਹਦੇ ਮਤਲਬ ਤੁਸੀਂ ਆਪਣੇ ਬਿਜ਼ਨਸ ਨੂੰ, ਆਪਣੇ ਕੰਮ ਨੂੰ ਤੁਸੀਂ ਆਪ ਪ੍ਰਮੋਟ ਕਰਨਾ ਸਿੱਖੋ, ਕਿਉਂਕਿ ਹੁਣ ਤਾਂ ਤੁਹਾਡੇ ਕੋਲ ਆਪਸ਼ਨਾਂ ਹੀ ਬਹੁਤ ਸਾਰੀਆਂ ਨੇ, ਹਨਾ। ਜਿਵੇਂ ਕਿ ਸੋਸ਼ਲ ਮੀਡੀਆ ਆ ਗਿਆ, ਸੋਸ਼ਲ ਮੀਡੀਆ ਤਾਂ ਮਤਲਬ ਵੀ ਹਰ ਇੱਕ ਨੂੰ ਮਤਲਬ ਵੀ ਪ੍ਰਮੋਟ ਕਰੀ ਜਾਂਦਾ ਵਾ। ਜੇ ਹੁਣ ਤੁਸੀਂ ਸੋਸ਼ਲ ਮੀਡੀਆ ਤੋਂ ਫਾਇਦਾ ਨਹੀਂ ਲੈ ਸਕੇ ਤਾਂ ਫਿਰ ਤੁਹਾਡਾ ਕੋਈ ਫਾਇਦਾ ਨਹੀਂ ਹੈਗਾ। ਅਗਰ ਤੁਸੀਂ ਮਹੀਨੇ ਦੇ ਵਿੱਚ ਲੱਖਾਂ ਦਾ ਬਿਜ਼ਨਸ ਤੁਸੀਂ ਘਰੇ ਬੈਠ ਕੇ ਕਰਨਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਆਪਣੇ ਬਿਜ਼ਨਸ ਨੂੰ ਉੱਪਰ ਤੱਕ ਲੈ ਕੇ ਜਾਣਾ ਚਾਹੁੰਦੇ ਹੋ ਨਾ, ਤਾਂ ਸੋਸ਼ਲ ਮੀਡੀਆ ਨੂੰ ਵਰਤੋ, YouTube ਨੂੰ ਵਰਤੋ, Facebook ਨੂੰ ਵਰਤੋ, Instagram ਨੂੰ ਵਰਤੋ। ਜਦੋਂ ਤੁਸੀਂ ਇਹ ਚੀਜ਼ਾਂ ਨੂੰ ਵਰਤਣਾ ਤੁਸੀਂ ਸਿੱਖ ਜਾਓਗੇ ਨਾ, ਦਿਮਾਗ ਤੋਂ ਕੰਮ ਲਵੋਗੇ, ਤਾਂ ਦੇਖਿਓ ਤੁਹਾਡਾ YouTube channel ਕਿੰਨੀ ਛੇਤੀ ਗਰੋ ਹੋਏਗਾ। ਤਾਂ ਦੇਖਿਓ ਜਿਹੜਾ ਤੁਹਾਡਾ ਬਿਜ਼ਨਸ ਆ ਜਿਹੜਾ ਉਹ ਬਹੁਤ ਛੇਤੀ ਤੇ ਬਹੁਤ ਹੀ ਤੇਜ਼ੀ ਨਾਲ ਜਿਹੜਾ ਉਹ ਗਰੋ ਕਰੇਗਾ, ਕਿਉਂਕਿ ਬਹੁਤ ਸਾਰੇ ਲੋਕੀ ਮੈਂ ਜਿਹੜੇ ਦੇਖੇ ਨੇ ਜਿਹੜੇ ਕੁਝ ਦਿਨਾਂ ਦੇ ਵਿੱਚ ਹੀ ਸੋਸ਼ਲ ਮੀਡੀਆ ਨੂੰ ਵਰਤ ਕੇ ਉਹਨਾਂ ਨੇ ਆਪਣੇ ਬਿਜ਼ਨਸ ਨੂੰ ਗਰੋ ਕਰ ਲਿਆ ਤੇ ਉਹ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਜਿਹੜਾ ਉਹ ਕਮਾ ਰਹੇ ਨੇ। ਸੋ ਤੁਸੀਂ ਵੀ ਇਸ ਤਰੀਕੇ ਨਾਲ ਤੁਸੀਂ ਆਪਣੇ ਬਿਜ਼ਨਸ ਨੂੰ ਤੁਸੀਂ ਗਰੋ ਕਰ ਸਕਦੇ ਹੋ, ਆਪਣੇ ਬਿਜ਼ਨਸ ਨੂੰ ਅੱਗੇ ਲੈ ਕੇ ਜਾ ਸਕਦੇ ਹੋ। ਸੋ ਹੁਣ ਦੇਰ ਨਾ ਕਰੋ, ਛੇਤੀ ਤੋਂ ਛੇਤੀ ਜਿਹੜਾ ਵੀ ਤੁਸੀਂ ਬਿਜ਼ਨਸ ਕਰਦੇ ਹੋ ਆਪਣਾ ਇੱਕ ਚੁੱਪ ਕਰਕੇ ਆਪਣਾ YouTube ਦੇ ਉੱਤੇ ਇੱਕ ਚੈਨਲ ਬਣਾ ਲਓ, ਸਾਰੀ ਵੀਡੀਓ ਉਹਦੇ ਉੱਤੇ ਪਾਓ ਤੇ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰੋ ਤੇ ਮਹੀਨੇ ਦਾ ਤੁਸੀਂ ਲੱਖਾਂ ਰੁਪਏ ਦਾ ਬਿਜ਼ਨਸ ਹੈ ਜਿਹੜਾ ਉਹ ਕਰਨਾ ਸ਼ੁਰੂ ਕਰ ਦਿਓ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।